ਗੁਰਦਾਸਪੁਰ ਦੇ ਕਾਫੀ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਦੇ ਹੇਠਾਂ। ਉਹਨਾਂ ਵਿੱਚ ਇੱਕ ਪਿੰਡ ਇਹ ਕਿਹੜਾ ਜੀ?
ਨਰੰਗਪੁਰ।
ਨਰੰਗਪੁਰ। ਨਰੰਗਪੁਰ ਦੇ ਜਿਹੜੇ ਆ ਪਿੰਡ ਦੇ ਲੋਕ ਹੀ ਨੇ। ਇੱਕ ਬਾਹਰ ਇੱਕ ਥੜਾ ਜਿਹਾ ਬਣਿਆ ਹੋਇਆ, ਸੱਥ ਬਣੀ ਹੋਈ ਆ, ਉੱਥੇ ਲੋਕ ਜਿਹੜੇ ਆ ਬੈਠੇ ਦੇ ਆ, ਆਪਣਾ ਦੁਪਹਿਰ ਦਾ ਟਾਈਮ ਪਾਸ ਕਰਦੇ ਹੋਣਗੇ। ਦੁਪਹਿਰ ਦੇ ਇਸ ਵੇਲੇ ਕਰੀਬ 1:30, 2 ਵਜੇ ਦਾ ਟਾਈਮ ਹੈ। ਤੇ ਫਿਰ ਤੁਹਾਡੇ ਕੋਲ NDRF ਨੇ ਆ ਕੇ ਬਾਹਰ ਤੁਹਾਨੂੰ ਕਿਹਨੇ ਕੱਢਿਆ ਇੱਥੋਂ ਬਾਹਰ, ਕਿੱਦਾਂ? ਜਾਂ ਫਿਰ ਤੁਸੀਂ ਗਏ ਹੀ ਨਹੀਂ, ਪਿੰਡੋਂ ਗਏ ਹੀ ਨਹੀਂ?
ਗਏ ਹੀ ਨਹੀਂ ਆ।
ਉੱਦਾਂ ਹੀ ਫਿਰ ਆਪਣਾ ਕੋਠੇ ਤੇ ਟੈਂਟ ਟੁੰਟ ਲਾ ਲਿਆ?
ਹਾਂਜੀ।
ਸਿਰਫ ਨੁਕਸਾਨ ਹੋਇਆ?
ਹਾਂ, ਨੁਕਸਾਨ ਹੋਇਆ ਵਾ, ਪਾਣੀ ਖਰਾਬ ਹੋ ਗਿਆ ਪੀਣ ਵਾਲਾ ਸਾਰਾ ਹੀ।
ਤੇ ਘਰ ਦਾ ਕੀ ਕੀ ਨੁਕਸਾਨ ਕੀ ਕੀ ਹੋਇਆ?
ਬੈੱਡ, ਕੂਲਰ, ਫਰਿੱਜਾਂ ਫਰੁੱਜਾਂ ਸਾਰੀਆਂ ਖਰਾਬ ਆ, ਫੁੱਲ ਗਏ।
ਅੱਛਾ, ਇੱਥੇ ਕੋਈ ਦੇ ਕੇ ਵੀ ਗਏ ਨੇ ਸਮਾਨ ਸਮੂਨ, ਤੁਸੀਂ ਵੀ ਉਹਨਾਂ ਚ ਆਉਂਦੇ ਹੋ, ਕੋਈ ਲਿਆ ਤੁਹਾਨੂੰ, ਕੋਈ ਦਿੱਤਾ?
ਕਿਹੜਾ ਸਮਾਨ?
ਜਿੱਦਾਂ ਮਤਲਬ ਹੋ ਗਿਆ ਜੀ, ਤਰਪਾਲਾਂ ਹੋ ਗਈਆਂ, ਬੈੱਡ ਸ਼ੀਟਾਂ ਹੋ ਗਈਆਂ, ਉਹ ਗੱਦੇ ਹੋ ਗਏ, ਇਹ ਉਹ ਤਲਾਈਆਂ, ਕੰਬਲ ਕੁੰਬਲ।
ਨਹੀਂ, ਕੋਈ ਗੱਦਾ ਨਹੀਂ ਪਹੁੰਚਿਆ, ਸੌਦਾ ਪਹੁੰਚਿਆ।
ਨਹੀਂ, ਉਹ ਉੱਥੇ ਮੈਂ ਅੱਗੇ ਗਿਆ ਉਹਨਾਂ ਦੇ ਘਰ 'ਚ, ਉਹ ਮੇਰੇ ਕੋਲ ਵੀਡੀਓ ਹੈਗੀ ਆ ਸਾਰੀ। ਉਹਨਾਂ ਦੇ ਘਰ ਘੱਟੋ ਘੱਟ 13-14 ਮੈਂ ਕੰਬਲ ਗਿਣਤੀ ਮਾਰੀ ਆ, ਉਹ ਕਹਿੰਦੇ ਹਾਂਜੀ ਲਏ ਆ। ਕੱਪੜੇ ਵੀ ਉਹਨਾਂ ਲਏ ਦੇ, ਉਹਨਾਂ ਮੰਜੇ ਵੀ ਮੈਨੂੰ ਵਿਖਾਏ, ਬ੍ਰੈਡ ਉਹਨਾਂ ਦੇ ਘਰੋਂ ਘੱਟੋ ਘੱਟ 20 ਪੈਕਟ ਮਿਲੇ ਹੋਣੇ ਆ। ਤੇ ਹਰ ਤਰ੍ਹਾਂ ਦਾ ਉਹਨਾਂ, ਉਹ ਕਹਿੰਦੇ ਸਾਨੂੰ ਮਿਲਿਆ, ਇੱਥੇ ਆਇਆ ਪਹੁੰਚਿਆ। ਇੱਥੇ ਘੱਟ ਖਲੋਂਦੇ ਸੀ?
ਹਾਂ, ਇੱਥੇ ਘੱਟ ਖਲੋਂਦੇ ਸੀ। ਮੰਜੇ ਮੁੰਜੇ ਜੋ ਵੀ ਆ ਸਾਰੇ ਅੱਗੇ ਗਏ ਆ। ਸਾਡੇ ਪਿੰਡ 'ਚ ਕੋਈ ਮੰਜਾ ਨਹੀਂ ਪਹੁੰਚਿਆ, ਕੋਈ ਗੱਦਾ ਨਹੀਂ ਪਹੁੰਚਿਆ।
ਇਹ ਤੁਹਾਡਾ ਪਿੰਡ ਹੈਗਾ ਨਰੰਗਪੁਰ?
ਹਾਂਜੀ।
ਉਹ ਫਰੀਦਪੁਰ ਸ਼ਾਇਦ ਉਹ ਕਲੋਨੀ ਜਿਹੜੀ ਕਹਿੰਦੇ, ਫਰੀਦਪੁਰ ਕਲੋਨੀ, ਉਹ ਅੱਗੇ ਆ ਇੱਥੋਂ।
ਹਾਂਜੀ, ਹਾਂਜੀ।
ਉਹਨਾਂ ਦੇ ਘਰਾਂ 'ਚ ਮੈਂ ਵੇਖ ਕੇ ਆਇਆ, ਸਾਰੇ ਹੈਗਾ।
ਹਾਂਜੀ, ਉੱਧਰ ਤੇ ਹੈਗਾ, ਉੱਧਰ ਹੀ ਜਾਂਦੇ ਸੀ ਸਾਰੇ।
ਇਹ ਜਦ ਕਿ ਲੋੜ ਇੱਥੇ ਵੀ ਹੈਗੀ ਸੀ।
ਤੇ ਹੈਗੀ ਸੀ।
ਤੇ ਤੁਸੀਂ ਇੱਥੇ ਖਿਲਾਰਿਆ ਨਹੀਂ ਵੀ ਸਾਨੂੰ ਵੀ ਇੱਥੇ ਸਾਨੂੰ ਲੋੜ ਆ?
ਉਹ ਸਾਰੇ ਅੱਗੇ ਜਾਂਦੇ, ਆਪਾਂ ਕੀ ਕਹਿਣਾ ਸੀ ਖਿਲਾਰ ਕੇ ਉਹਨਾਂ ਨੂੰ।
ਉਹ ਮਤਲਬ ਅੱਗੇ ਉੱਥੇ ਟੁੱਟਿਆ ਦਾ ਸੀ ਮੇਨ ਪੁਆਇੰਟ ਵੀ ਅੱਗੇ ਜਾਂਦੇ, ਅੱਗੇ ਪਤਾ ਨਹੀਂ ਕੀ, ਅੱਗੇ ਜਾਂਦੇ, ਅੱਗੇ ਅੱਗੇ। ਮਤਲਬ ਮੈਂ ਦੇਖਿਆ ਜਿੱਦਾਂ ਉਹ ਨਾ, ਉਹ ਠਾਕਰਪੁਰ ਪਿੰਡ ਆ, ਉੱਥੇ ਵੀ ਉਹ ਟਰਾਲੀਆਂ ਗਾਂਹ ਖਿੱਚੀ ਜਾਂਦੇ ਲਾਸਟ ਬਾਰਡਰ ਤੱਕ।
ਹਾਂਜੀ।
ਫਿਰ ਉੱਥੇ ਜਾ ਕੇ ਉਹਨਾਂ ਪੁਆਇੰਟ ਜਿਹਾ ਬਣਾਏ ਦਾ, ਉੱਥੇ ਉਹ ਖੋਲ੍ਹ ਦਿੰਦੇ ਆ, ਵੰਡ ਦਿੰਦੇ ਆ। ਉਹ ਕਈ ਹੋਰ ਪਿੰਡਾਂ ਦੇ ਵੀ ਲੈ ਜਾਂਦੇ ਆ, ਇੱਦਾਂ ਵੀ ਹੁੰਦਾ।
ਹਾਂਜੀ।
ਸੋ ਇਹਨਾਂ ਦਾ ਰੋਸ ਆ ਕਿ ਸਾਡੇ ਤੱਕ ਜਿਹੜਾ ਉਹ ਨਹੀਂ ਪਹੁੰਚਿਆ। ਮੈਂ ਵਾਕਿਆ ਇੱਥੇ ਚੈੱਕ ਕਰਕੇ ਆਇਆ ਜਿਹੜਾ ਉਹਨਾਂ ਦੇ ਘਰ, ਉਹਨਾਂ ਦੱਸਿਆ ਕਿ ਸਾਨੂੰ ਇਹ ਸਾਰਾ ਸਮਾਨ ਮਿਲਿਆ। ਤੁਸੀਂ ਤਸਵੀਰਾਂ 'ਚ ਵੇਖਿਆ ਵੀ ਹੋਏਗਾ, ਪਰ ਇਹਨਾਂ ਦਾ ਰੋਸ ਆ ਕਿ ਸਾਨੂੰ ਨਹੀਂ ਮਿਲਿਆ। ਜਾਂ ਹੋ ਸਕਦਾ ਇਹਨਾਂ ਲੁਹਾਇਆ ਨਾ ਹੋਵੇ। ਉੱਥੇ ਇੱਦਾਂ ਵੀ ਕਿਹਾ ਜਾ ਰਿਹਾ ਸੀ ਵੀ ਕਈ ਬੰਦੇ ਇੱਦਾਂ ਦੇ ਵੀ ਹੈਗੇ ਆ ਜਿਹੜੇ ਕਹਿੰਦੇ ਕਿ ਨਹੀਂ ਆਪਾਂ ਮਤਲਬ
ਹਾਂ, ਲੈਣਾ। ਕਈ ਕਹਿੰਦੇ ਆ।
ਕੀ?
ਨਹੀਂ, ਰਾਸ਼ਨ ਕੋਈ ਨਹੀਂ ਲੈਣ ਡਿਆ, ਸਾਡੇ ਪਿੰਡੋਂ ਵੀ ਨਹੀਂ ਕੋਈ ਲੈਣ ਡਿਆ।
ਕਈ ਬੰਦੇ ਨਹੀਂ ਲੈਣ ਦੇ?
ਹਾਂ, ਨਹੀਂ ਲੈਣ ਦੇ।
ਨਹੀਂ, ਨਹੀਂ, ਦੱਸੋ, ਦੱਸੋ, ਜਿਹੜੀ ਗੱਲ ਤੁਸੀਂ ਸੱਚ ਦੱਸੋ, ਕੋਈ ਗੱਲ ਨਹੀਂ, ਦੱਸੋ। ਹਾਂ, ਦੱਸੋ, ਕੋਈ ਦੱਸੋ, ਹਾਂਜੀ, ਬੋਲੋ।
ਦੇਖੋ ਜੀ, ਇੱਥੇ ਆਏ ਨਾ ਬੰਦੇ, ਆਏ ਨਾ, ਉਹਨਾਂ ਨੇ ਕਿਹਾ ਮੋਹਤਬਰ ਬੰਦਿਆਂ ਨੇ ਵੀ ਇੱਥੇ 28-30 ਘਰ ਆ, ਵਿੱਚੋਂ ਚਾਰ ਪੰਜ ਘਰ ਨਹੀਂ ਲੈ ਰਹੇ, ਠੀਕ ਆ।
ਅੱਛਾ।
ਤੇ ਜਿਨ੍ਹਾਂ ਲੋੜਵੰਦ ਬੰਦਿਆਂ ਨੂੰ, ਜਿਨ੍ਹਾਂ ਰਾਸ਼ਨ ਕਈਆਂ ਲਿਆ, ਕਈਆਂ ਨੂੰ ਨਹੀਂ ਮਿਲਿਆ, ਉਹ ਤੁਸੀਂ ਬੰਨ੍ਹ ਦੀ ਜਿਹੜੀ ਗੱਲ ਆ, ਉਹ ਇਹ ਸਾਹਮਣੇ ਵੀ ਤੁਸੀਂ ਟੁੱਟੀ ਆ, ਵੇਖੋ, ਗਲੇ ਹੋਏ ਦੇ ਨਾਲ, ਚਾਰ ਗਲੇ ਹੋਏ ਨੇ।
ਅੱਛਾ, ਅੱਛਾ।
ਠੀਕ ਆ, ਹੋਰ ਇੱਥੇ ਮੰਜਾ ਨਹੀਂ ਕੋਈ ਆਇਆ, ਕੋਈ ਬਿਸਤਰਾ ਨਹੀਂ ਆਇਆ, ਅੱਗੇ ਗਾਂਹ ਚੱਲ ਗਏ ਨੇ। ਅੱਛਾ। ਨਾ ਕਿਸੇ ਨੇ ਕਿਹਾ ਲਾਹੋ ਤੇ ਨਾ ਕਿਸੇ ਨੇ ਕਿਹਾ ਖਲੋਵੋ। ਉਹ ਅਗਲੇ ਕਹਿੰਦੇ ਅਸੀਂ ਅੱਗੇ ਜਾਣਾ, ਅੱਗੇ ਜਾਣਾ, ਤੇ ਕਿਸੇ ਨੇ ਕੋਈ ਜ਼ਬਰਦਸਤੀ ਥੋੜ੍ਹੀ ਕਿਸੇ ਨਾਲ। ਜਿਹੜਾ ਪਿੱਛੋਂ ਮਾਲ ਹੈ ਉਹ ਗਾਂਹ ਹੀ ਜਾਣ ਡਿਆ। ਇੱਥੇ ਸਾਰੇ ਹੋਇਆ ਨਹੀਂ, ਉਹ ਰਾਸ਼ਨ ਮਿਲ ਗਿਆ ਮਾੜਾ ਮੋਟਾ, ਜਿਹੜੀ ਲੋਕਾਂ ਨੇ ਦੂਰੋਂ ਦੂਰੋਂ ਟਰਾਲੀਆਂ ਲਿਆ ਕੇ ਆਏ ਨਾ, ਉਹ ਇੱਥੇ ਵੰਡਿਆ ਜਿਹੜਾ ਮਾੜਾ ਮੋਟਾ, ਜਾਂ ਪਾਣੀ ਆਇਆ ਪੇਟੀਆਂ ਦੀ ਪੇਟੀਆਂ। ਮੰਜਾ ਨਹੀਂ, ਗੱਦਾ ਨਹੀਂ, ਕੋਈ ਲੈਣੀ ਨਹੀਂ ਦੇਣੀ ਨਹੀਂ। ਨਹੀਂ ਤੇ ਪਿੰਡ ਜਾ ਕੇ ਫਿਰ ਲਾ, ਫੇਰਾ ਮਾਰ ਲਓ, ਹਰ ਕੋਠੇ ਤੁਹਾਨੂੰ ਤਰਪਾਲ ਲੱਭੇਗੀ ਲੱਗੀ ਦੀ।
ਇਹ ਤਰਪਾਲਾਂ ਲਈਆਂ ਲੋਕਾਂ?
ਮੁੱਲ ਲਿਆਂਦੀਆਂ ਲੋਕਾਂ, ਇੱਥੇ ਕੋਈ ਤਰਪਾਲ ਨਹੀਂ ਆਈ। ਮੁੱਲ
ਭਾ, ਉੱਥੇ ਸਾਰਿਆਂ ਨੇ ਤਰਪਾਲਾਂ ਵੀ ਇਕੱਠੀਆਂ ਕੀਤੀ ਦੀਆਂ, ਤਰਪਾਲਾਂ ਤੰਬੂ ਲਾਏ ਦੇ ਉੱਤੇ।
ਤੰਬੂ ਲਾਏ ਦੇ ਆ, ਪਰ ਉਹ ਮਹਿਕਮੇ ਵਾਲੇ ਦੇ ਗਏ ਨਾ, ਇੱਥੇ ਕਿਸੇ ਨੂੰ ਨਹੀਂ ਮਿਲੀ ਤਰਪਾਲ। ਨਹੀਂ ਤੇ ਆ ਬੁੱਢੇ ਨੂੰ ਪੁੱਛ ਲਓ, ਤਰਪਾਲ ਮਿਲੀ ਕਿਸੇ ਨੂੰ ਇੱਥੇ?
ਪਾਪਾ, ਮਿਲੀ ਹੈ ਤਰਪਾਲ ਇੱਥੇ ਕਿਸੇ ਨੂੰ?
ਨਹੀਂ ਸਾਹਿਬ, ਨਹੀਂ ਮਿਲੀ।
ਕੀ ਮਿਲਿਆ ਇੱਥੇ ਤੁਹਾਨੂੰ?
ਇਹੋ ਰਾਸ਼ਨ ਦਿੱਤਾ, ਜੋ ਖਾ ਖੂ ਲਿਆ ਕੋਈ, ਆਹ ਕੁੜਕਣੇ ਕੜਕਣੇ ਉਰਾ ਪਰਾ ਮਿਲਦੇ, ਨਿਆਣੇ ਖਾ ਖੂ ਲਏ ਬਸ।
ਕਹਿੰਦੇ ਰਾਸ਼ਨ ਵੀ ਉਹ ਬੰਦੇ ਕਹਿਣ ਡੇ ਸੀ, ਮੈਂ ਪੁੱਛਿਆ ਵੀ ਉਹ ਕਹਿੰਦੇ ਅਸੀਂ, ਮੂੰਹੋਂ ਕਹਿ ਗਏ ਆਪਣੇ, ਕਹਿੰਦੇ 2-2, 2.5-2.5, 3-3 ਮਹੀਨੇ ਦਾ ਕਹਿੰਦੇ ਅਸੀਂ ਰਾਸ਼ਨ ਇਕੱਠਾ ਕਰ ਲਿਆ। ਉਹਨਾਂ ਦੇ ਅੰਦਰੋਂ ਬਰਾਮਦ ਵੀ ਹੋਇਆ।
ਚਲੋ ਹੋ ਗਿਆ ਹੋਣਾ। ਤੁਸੀਂ ਸਰ ਦੇਖੋ, ਤੁਸੀਂ ਆਏ ਹੋ ਨਾ ਪਿੰਡ, ਤੁਹਾਡੇ ਨਾਲ ਮੈਂ ਚੱਲਣਾ, ਤੁਹਾਨੂੰ ਮੈਂ ਦੱਸ ਦੇਣਾ ਵੀ ਕਿਹਦੇ ਘਰ ਰਾਸ਼ਨ ਆਇਆ ਅੱਜ, ਕਿਹਦੇ ਘਰ ਨਹੀਂ, ਆਪੇ ਲੱਭ ਜਾਣਾ। ਹਾਂ। ਰਾਸ਼ਨ ਵੀ, ਬਿਸਤਰੇ ਵੀ ਜਿਹੜੇ ਨਸ਼ਟ ਹੋਏ ਲੋਕਾਂ ਦੇ, ਫਰਿੱਜਾਂ ਕਿਹਦੇ ਮੰਜੇ ਕੀ ਕੋਠੇ ਬਹਿ ਗਏ ਲੋਕਾਂ ਦੇ, ਫਰਸ਼ ਬਹਿ ਗਏ, ਜਾ ਕੇ ਵੇਖੋ ਤੁਸੀਂ ਅੰਦਰ, ਘਰ ਘਰ ਬੇਸ਼ੱਕ ਵੇਖ ਲਓ ਤੁਸੀਂ।
ਪਰ ਭਾ, ਇੱਕ ਤੁਸੀਂ ਮੋਬਾਈਲ ਚਲਾਉਂਦੇ ਹੋ, ਸੋਸ਼ਲ ਮੀਡੀਆ ਚਲਾਉਂਦੇ ਹੋ?
ਨਹੀਂ, ਘੱਟ ਹੀ।
ਤੁਹਾਡੇ ਬੱਚੇ ਬੁੱਚੇ ਕੋਈ ਮੁੰਡੇ ਚਲਾਉਂਦੇ ਹੋਣਗੇ, ਉਹ ਮੋਬਾਈਲ ਮੁੰਡੇ ਨੇ ਪਾਇਆ। ਆਖਰ ਇਹ ਵੀ ਸੋਸ਼ਲ ਮੀਡੀਆ ਚਲਾਉਂਦਾ, ਉਹ ਵੀ ਮੁੰਡਾ ਚਲਾਉਂਦਾ। ਸਾਰੇ ਚਲੋ ਇਹ ਤੇ ਪਾਪਾ ਜੀ ਨਹੀਂ ਚਲਾਉਂਦੇ ਹੋਣਗੇ।
ਤੇ ਪਾਣੀ
ਸਮਾਨ, ਨਹੀਂ, ਨਹੀਂ, ਮੇਰੀ ਗੱਲ ਸੁਣੋ, ਕਿੰਨਾ ਸਮਾਨ ਜਿਹੜਾ ਲੋਕਾਂ ਨੇ ਦਿੱਤਾ ਤੇ ਲੋਕੀ ਵੰਡਣ ਡੇ ਆ ਕਰੋਨਾ। ਤੇ ਵਾਕਿਆ ਤੇਰੇ ਪਿੰਡ ਆਇਆ ਵੀ ਸਹੀ ਆ, ਮੈਂ ਉਹ ਅੱਗੇ ਫਰੀਦਪੁਰ, ਪਰ ਤੁਸੀਂ ਇੱਕ ਕਹਿਣ ਡੇ ਇੱਥੇ ਵੀ ਸਾਡਾ ਹੀ ਪਿੰਡ ਰਹਿ ਗਿਆ ਇੱਥੇ, ਸਾਡੇ ਪਿੰਡ।
ਨਹੀਂ, ਨਹੀਂ, ਮੈਂ ਇੰਨੀ ਗੱਲ ਨਹੀਂ ਕਹੀ। ਤੁਸੀਂ ਕਹਿੰਦਾ ਮੰਜੇ, ਬਿਸਤਰੇ, ਗੱਦੇ, ਮੈਂ ਕਿਹਾ ਉਹ ਨਹੀਂ ਆਏ, ਉਹ ਨਹੀਂ ਆਏ।
ਮਤਲਬ ਉਹ ਨਹੀਂ ਆਏ? ਤੁਹਾਡੇ ਲਾਗੋਂ ਲੰਘ ਗਏ, ਗਾਂਹ ਗਏ।
ਲਾਗੋਂ ਗਾਂਹ ਨੂੰ ਲੰਘ ਗਏ। ਇਹ ਗੱਲ ਹੋ ਰਹੀ ਹੈ।
ਕਈ ਬੰਦੇ ਇਹ ਵੀ ਕਹਿਣ ਡੇ ਪਿੰਡਾਂ 'ਚ, ਕਹਿੰਦੇ ਨੇ ਆਪੋ ਆਪਣੀ ਉਹ ਸਾਂਝਦਾਰੀਆਂ ਭੁਗਤਾਣ ਡੇ।
ਫਰਮਾਇਸ਼ਾਂ ਵੀ ਹੋ ਸਕਦੀਆਂ ਨਾ ਬੰਦਿਆਂ ਦੀਆਂ। ਕਈ ਬੰਦੇ ਦੂਰੋਂ ਫੋਨ ਕਰਦੇ ਨੇ, "ਹਾਂਜੀ ਆ ਜਾਓ, ਇੰਨਾ ਮਾਲ ਇੱਥੇ ਭੇਜ ਦਿਓ, ਇੰਨਾ ਉੱਥੇ ਭੇਜ ਦਿਓ।" ਇਹ ਵੀ ਕੰਮ ਚੱਲ ਡਿਆ ਇੱਥੇ।
ਤੇ ਹੁਣ ਆਹ ਟਰਾਲੀਆਂ ਟਰੂਲੀਆਂ ਆਉਣੀਆਂ ਬੰਦ ਹੋਈਆਂ ਕਿ ਨਹੀਂ?
ਬੰਦ ਹੋ ਗਈ ਦੀਆਂ, ਬੰਦ ਹੋ ਗਈ ਦੀਆਂ।
ਹੁਣ ਪਰ ਰਾਸ਼ਨ ਨਹੀਂ ਆਉਂਦਾ ਹੁਣ?
3-4 ਦਿਨ ਹੋ ਗਏ ਨੇ।
ਹੁਣ ਇਹੋ ਹੀ ਮਾਲ ਆਉਣ ਡਿਆ, ਭਾਂਡੇ ਭੁੰਡੇ ਹੋ ਗਿਆ, ਗੱਦੇ ਹੋ ਗਏ, ਬਸ। ਫਿਰ ਇਹ ਹੋਰ ਥੋੜ੍ਹਾ ਮੰਜੇ ਮੁੰਜੇ ਹੋ ਗਏ।
ਇੱਥੇ ਤੇ ਕਿਸੇ ਨੇ ਲਿਆ ਨਹੀਂ ਮੇਰੇ ਹਿਸਾਬ ਨਾਲ। ਗੁੱਜਰਾਂ ਵੀ ਜਾ ਕੇ ਉੱਥੋਂ ਲਿਆਂਦੇ ਆ ਦੋ ਮੰਜੇ, ਇੱਥੇ ਗੁੱਜਰ ਬੈਠੇ ਤੇ ਉਹਨਾਂ ਨੂੰ ਪੁੱਛ ਲਓ।
ਚਾਰੇ ਆਏ, ਤੂੜੀਆਂ ਆਈਆਂ, ਬੜਾ ਕੁਝ, ਬੜਾ ਮਾਲ ਆਇਆ ਯਾਰ।
ਤੂੜੀ ਤਾੜੀ ਆਈ।
ਕਿਉਂ ਭਾ, ਐਵੇਂ ਆਖਣ ਦੀ ਕਿਹੜੀ ਗੱਲ, ਮਾਲ ਆਇਆ।
ਆਇਆ ਬਹੁਤ ਆ।
ਕਿਉਂ ਭਾ?
ਆਇਆ ਬਹੁਤ।
ਸੱਚ ਦੱਸੀ, ਮਾਲ ਆਇਆ ਕਿ ਨਹੀਂ ਆਇਆ?
ਆਇਆ, ਆਇਆ, ਬੜਾ ਮਾਲ।
ਤੂੰ ਵੀ ਸੋਸ਼ਲ ਮੀਡੀਆ ਚਲਾਉਣਾ, ਕਿੰਨਾ ਮਾਲ ਆਇਆ?
ਮਾਲ
ਲੋਕਾਂ ਨੇ ਧੱਕੀਆਂ ਲਵਾਈਆਂ ਕਿ ਨਹੀਂ ਲਾਈਆਂ?
ਲਵਾਈਆਂ।
ਫੇਰ ਲੋਕੀ ਕਹਿੰਦੇ ਹਾਏ ਕੱਖ ਨਹੀਂ ਮਿਲਿਆ।
ਦੇਖੋ, ਦੁਨੀਆ ਦਾ ਰੱਜ ਨਹੀਂ ਹੋ ਸਕਦਾ ਭਾਈ ਸਾਹਿਬ, ਦੁਨੀਆ ਦਾ ਰੱਜ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ?
ਨਹੀਂ ਹੋ ਸਕਦਾ।
ਜਿੰਨਾ ਮਰਜ਼ੀ ਆ ਜੇ।
ਜਿੰਨਾ ਮਰਜ਼ੀ ਆ ਜੇ, ਦੁਨੀਆ ਨੇ ਕਿਸੇ ਨੇ
ਸਹੀ ਗੱਲ ਆ। ਉਹਨਾਂ ਦੇ ਘਰ ਕਿੰਨਾ ਹੀ ਮਾਲ ਸੀ, ਫੇਰ ਕਹੀ ਆਂਡੇ ਸੀ ਵੀ ਸਾਡੀ ਵਾਸ਼ਿੰਗ ਮਸ਼ੀਨ ਇੱਕ ਫਰਮਾਇਸ਼ ਕਰ ਦਿਓ ਵੀ ਵਾਸ਼ਿੰਗ ਮਸ਼ੀਨ।
ਉਹ ਕਿੱਥੋਂ ਆਣੀ ਆ? ਕਿਹਨੂੰ ਕਿਹਨੂੰ ਦੇਣਗੇ ਵਾਸ਼ਿੰਗ ਮਸ਼ੀਨ? ਮੈਨੂੰ ਇਹ ਦੱਸੋ। ਹੁਣ ਇੱਥੇ 30 ਘਰ ਨਾ ਤੇ 30 ਮਸ਼ੀਨਾਂ ਕਿੱਥੋਂ ਆਣਗੀਆਂ? ਇਹ ਦੱਸੋ ਪਹਿਲਾਂ ਮੈਨੂੰ।